ਡੇਰਾ ਬਿਆਸ ਨੂੰ ਪ੍ਰਫੁੱਲਤ ਕਰਨ ਵਾਲੇ ਮੁੱਖ ਮੰਤਰੀ ਮੁਰਦਾਬਾਦ। ਡੇਰਾ ਬਿਆਸ ਨੂੰ ਪ੍ਰਫੁੱਲਤ ਕਰਨ ਵਾਲੇ ਮੁੱਖ ਮੰਤਰੀ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਭ੍ਰਿਸ਼ਟ ਅਧਿਕਾਰੀ ਮੁਰਦਾਬਾਦ। ਭ੍ਰਿਸ਼ਟ ਅਧਿਕਾਰੀ ਮੁਰਦਾਬਾਦ। ਡੇਰਾ ਬਿਆਸ ਨੂੰ ਪ੍ਰਫੁੱਲਤ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਡੇਰਾ ਬਿਆਸ ਨੂੰ ਪ੍ਰਫੁੱਲਤ ਕਰਨ ਵਾਲੇ ਮੁੱਖ ਮੰਤਰੀ ਮੁਰਦਾਬਾਦ। ਭ੍ਰਿਸ਼ਟ ਅਧਿਕਾਰੀ ਮੁਰਦਾਬਾਦ। ਪ੍ਰਧਾਨ ਮੰਤਰੀ ਮੁਰਦਾਬਾਦ। ਡੇਰਾ ਬਿਆਸ ਨੂੰ ਪ੍ਰਫੁੱਲਤ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪ੍ਰਧਾਨ ਸਾਹਿਬ ਨੇ ਸਾਰੇ ਪੰਜਾਬ ਨੂੰ, ਸਾਰੀ ਦੁਨੀਆ ਭਰ ਨੂੰ ਡਿਟੇਲ ਵਿੱਚ ਦੱਸ ਦਿੱਤਾ ਹੈ ਕਿ ਇਹ ਜਿਹੜੇ ਪੁਤਲੇ ਬਣਾਏ ਆ, ਉਹਨਾਂ ਦਾ ਕਾਰਨ ਕੀ ਆ। ਮੈਂ ਤੁਹਾਨੂੰ ਸੰਖੇਪ ਵਿੱਚ ਦੱਸਦਾ ਕਿ ਇਹ ਜਿਹੜੇ ਪੁਤਲੇ ਅਸੀਂ ਇਸ ਕਰਕੇ ਬਣਾਏ ਆ ਕਿਉਂਕਿ ਅਸੀਂ ਜਿਹੜੀ ਡੇਰਾ ਬਿਆਸ ਵੱਲੋਂ ਦਰਿਆ ਦੇ ਨਾਲ ਛੇੜਛਾੜ ਕਰਕੇ, ਉਹਦੇ ਵਿੱਚ ਗੈਰ ਕਾਨੂੰਨੀ ਬੰਨ੍ਹ ਲਗਾ ਕੇ, ਦਰਿਆ ਨੂੰ ਪੂਰ ਕੇ ਸਾਡੇ ਪਿੰਡ ਦੀ ਜ਼ਮੀਨ ਜਿੱਥੇ ਬਰਬਾਦ ਕੀਤੀ, ਉੱਥੇ ਲਾਗੇ ਲਾਗੇ ਢਲਵਾਂ, ਮ- ਚੱਕੋ ਕੀ, ਮਨਸੂਰਵਾਲ, ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਨੂੰ ਖੋਰਾ ਲੱਗਾ। ਉੱਥੇ ਜੇਕਰ ਇਸੇ ਤਰ੍ਹਾਂ ਇਹ ਕੰਮ ਚੱਲਦਾ ਰਿਹਾ ਤੇ ਆਉਣ ਵਾਲੇ ਸਮੇਂ ਵਿੱਚ ਇਹ ਬੰਨ੍ਹ ਟੁੱਟ ਕੇ ਜਲੰਧਰ ਤੱਕ ਜਿਹੜੀ ਮਾਰ ਹੋਣੀ ਹੈ, ਬਹੁਤ ਵੱਡਾ ਏਰੀਆ ਇਸ ਦਰਿਆ ਨੇ ਆਪਣੇ ਖੁਰਦ-ਬੁਰਦ ਕਰਨਾ ਹੈ, ਕਿਉਂਕਿ ਡੇਰਾ ਬਿਆਸ ਰਾਧਾ ਸੁਆਮੀ ਵੱਲੋਂ ਜਿਹੜੇ ਬੰਨ੍ਹ ਜਿਹੜੀ ਮਨਸ਼ਾ ਨਾਲ ਲਗਾਏ ਜਾ ਰਹੇ ਆ, ਕਿਉਂਕਿ ਅਸੀਂ ਇੱਥੇ ਉਸ ਦੀ ਮਾਰ ਝੱਲ ਰਹੇ ਹਾਂ। ਸਾਨੂੰ ਪਤਾ ਹੈ ਕਿ ਉਹ ਜਿਹੜੀ ਮਨਸ਼ਾ ਨਾਲ ਚੱਲ ਰਿਹਾ ਹੈ, ਉਹਨਾਂ ਦੀ ਮਨਸ਼ਾ ਇਹ ਹੈ ਕਿ ਹੌਲੀ ਹੌਲੀ ਇਹ ਦਰਿਆ ਨੂੰ ਇੱਧਰ ਅੱਗੇ ਵਧਾਉਂਦੇ ਆਓ। ਹੌਲੀ ਹੌਲੀ ਜਿਸ ਤਰ੍ਹਾਂ ਉਹਨਾਂ ਨੇ ਮਾਝੇ ਵਾਲੀ ਸਾਈਡ ਵਿੱਚ ਪਿੰਡਾਂ ਤੇ ਕਬਜ਼ੇ ਕੀਤੇ ਆ, ਉਹਨਾਂ ਦੀ ਮਨਸ਼ਾ ਇਹੀ ਆ, ਜਿਸ ਤਰ੍ਹਾਂ ਦਰਿਆ ਕਪੂਰਥਲਾ ਸਾਈਡ ਨੂੰ ਆਵੇਗਾ, ਲੋਕੀ ਆਪਣੀਆਂ ਜ਼ਮੀਨਾਂ ਛੱਡ ਛੱਡ ਸਸਤੇ ਭਾਅ ਤੇ ਵੇਚ-ਵੇਚ ਕੇ ਭੱਜਣਗੇ, ਉਸੇ ਤਰ੍ਹਾਂ ਹੌਲੀ ਹੌਲੀ ਇਹ ਪਿੰਡ ਵੀ ਇੱਥੋਂ ਉਜਾੜੇ ਜਾਣਗੇ। ਕਿਉਂਕਿ ਇਹ ਉਦਾਹਰਨ ਹੈ ਕਿ ਉਹਨਾਂ ਨੇ ਮਾਝੇ ਦਾ ਬਹੁਤ ਵੱਡਾ ਏਰੀਆ, ਬਹੁਤ ਜ਼ਿਆਦਾ ਪਿੰਡ ਜਿਹੜੇ ਆ, ਉਹ ਆਪਣੀ ਲਪੇਟ ਵਿੱਚ ਲੈ ਰਹੇ ਲੈ ਲਏ ਆ। ਹੁਣ ਅਸੀਂ ਜਿਹੜੇ ਪੁਤਲੇ ਆ, ਅਸੀਂ ਕਿਉਂਕਿ ਦੇਖੋ, ਲੋਕਤੰਤਰਿਕ ਤਰੀਕੇ ਨਾਲ ਜਦੋਂ ਅਸੀਂ ਵਿਰੋਧ ਕਰਨਾ ਤੇ ਅਸੀਂ ਸਰਕਾਰਾਂ ਨੂੰ ਹੀ ਦੋਸ਼ੀ ਮੰਨਣਾ। ਸਮੇਂ-ਸਮੇਂ ਦੇ ਇਹਨਾਂ ਮੁੱਖ ਮੰਤਰੀਆਂ ਨੇ ਡੇਰੇ ਨੂੰ ਪ੍ਰਫੁੱਲਤ ਕੀਤਾ। ਡੇਰੇ ਨੂੰ ਪ੍ਰਫੁੱਲਤ ਕਰਨ ਕੇ ਉਹਨਾਂ ਨੂੰ ਸਾਰੀਆਂ ਤਾਕਤਾਂ ਦਿੱਤੀਆਂ ਗਈਆਂ। ਜਦੋਂ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਗਈ, ਉਹਨਾਂ ਨੂੰ ਡੱਕਣ ਵਾਲਾ ਕੋਈ ਨਹੀਂ, ਉਹਨਾਂ ਨੂੰ ਕਿਸੇ ਵੀ ਕਾਨੂੰਨ ਨੇ ਕੁਝ ਨਹੀਂ ਕੀਤਾ, ਕਿਸੇ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਤੇ ਸ਼ਿਕੰਜਾ ਨਹੀਂ ਕੱਸਿਆ, ਉਲਟਾ ਉੱਥੇ ਜਾ ਕੇ ਚੌਂਕੀਆਂ ਭਰੀਆਂ, ਉਹਨਾਂ ਨੂੰ ਖੁੱਲ੍ਹ ਦਿੱਤੀ ਕਿ ਤੁਸੀਂ ਜਿੰਨਾ ਵੀ ਆਪਣਾ ਦਾਇਰਾ ਵਧਾਉਣਾ ਚਾਹੁੰਦੇ ਹੋ ਵਧਾਓ, ਆਮ ਲੋਕਾਂ ਦੀ ਪਰਵਾਹ ਨਾ ਕਰੋ। ਇਹਨਾਂ ਸਾਰੇ ਮੁੱਖ ਮੰਤਰੀਆਂ ਨੇ ਸਮੇਂ-ਸਮੇਂ ਤੇ ਡੇਰੇ ਨੂੰ ਜਿੱਥੇ ਪ੍ਰਫੁੱਲਤ ਕੀਤਾ, ਉੱਥੇ ਉਹਨਾਂ ਨੂੰ ਖੁੱਲ੍ਹ ਦੇ ਦਿੱਤੀ ਕਿ ਤਕੜੇ ਹੋ ਕੇ ਆਮ ਲੋਕਾਂ ਦੇ ਜ਼ਮੀਨਾਂ ਨੱਪੋ, ਆਮ ਲੋਕਾਂ ਦੇ ਘਰ ਨੱਪੋ। ਇਸ ਕਰਕੇ ਅਸੀਂ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ ਪੁਤਲੇ ਬਣਾਏ ਆ ਕਿ ਇਹ ਸਾਡੇ ਦੋਸ਼ੀ ਨੇ। ਜਿੱਥੇ ਡੇਰਾ ਬਿਆਸ ਹੈ, ਉੱਥੇ ਸਭ ਤੋਂ ਵੱਡੇ ਸਾਡੇ ਇਹ ਦੋਸ਼ੀ ਨੇ, ਜਿਨ੍ਹਾਂ ਨੇ ਜਿਨ੍ਹਾਂ ਨੂੰ ਅਸੀਂ ਵੋਟ ਪਾ ਕੇ ਰਾਜ ਕਰਨ ਦੀ ਤਾਕਤ ਦਿੱਤੀ ਔਰ ਉਲਟਾ ਇਹਨਾਂ ਨੇ ਜਦੋਂ ਕਿ ਜਿਸ ਰਾਜੇ ਨੂੰ ਅਸੀਂ ਰਾਜ ਤੇ ਬਿਠਾਇਆ, ਉਸੇ ਰਾਜੇ ਨੇ ਸਾਡੇ ਨਾਲ ਧਰੋਹ ਕਮਾਇਆ। ਇਹ ਉਹ ਲੋਕ ਨੇ, ਇਸ ਕਰਕੇ ਅਸੀਂ ਇਹ ਪੁਤਲੇ ਬਣਾਏ ਆ। ਅੱਜ ਸਾਰੇ ਪੰਜਾਬ ਵਿੱਚ, ਸਾਰੇ ਵਰਲਡ ਵਿੱਚ ਸਾਡੀ ਇਹ ਆਵਾਜ਼ ਜਾ ਰਹੀ ਹੈ ਔਰ ਅਸੀਂ ਸਾਰੇ ਪੰਜਾਬ ਨੂੰ, ਸਾਰੇ ਵਰਲਡ ਨੂੰ ਇੱਥੋਂ ਸੁਨੇਹਾ ਦਿੰਨੇ ਆ ਕਿ ਆਓ, ਅੱਜ ਸਾਡੇ ਲੋਕਾਂ ਨੂੰ ਤੁਹਾਡੇ ਸਾਰੇ ਲੋਕਾਂ ਦੇ ਸਾਥ ਦੀ ਲੋੜ ਹੈ। ਆਓ ਆਪਾਂ ਲੋਕ ਲਹਿਰ ਬਣਾਈਏ, ਇਹਨਾਂ ਅੰਨੀਆਂ ਤੇ ਗੂੰਗੀਆਂ ਬੋਲੀਆਂ ਸਰਕਾਰਾਂ ਤੱਕ ਸਾਡੀ ਆਵਾਜ਼ ਪਹੁੰਚਾਉਣ ਵਿੱਚ ਸਾਡਾ ਸਾਥ ਦਿਓ। ਜਿਨ੍ਹਾਂ ਜਿਨ੍ਹਾਂ ਨੇ ਵੀ ਸਾਡੀ ਆਵਾਜ਼ ਨੂੰ ਸਾਰੇ ਵਰਲਡ ਵਿੱਚ ਪਹੁੰਚਾਉਣ ਦੀ ਸਾਡਾ ਸਾਥ ਦਿੱਤਾ ਹੈ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਇਹਨਾਂ ਸਰਕਾਰਾਂ ਨੂੰ ਸਾਡੀ ਤਾੜਨਾ ਵੀ ਹੈ ਕਿ ਜੇਕਰ ਤੁਸੀਂ ਹੁਣ ਵੀ ਨਾ ਸਮਝੇ ਤਾਂ ਇੱਕ ਬਹੁਤ ਵੱਡੀ ਲੋਕ ਲਹਿਰ ਦਾ ਤੁਹਾਨੂੰ ਸਾਹਮਣਾ ਕਰਨਾ ਪਵੇਗਾ। ਤੇ ਜਾਗੋ, ਆਮ ਲੋਕਾਂ ਦੀ ਗੱਲ ਸੁਣੋ, ਨਾ ਕਿ ਕਿਸੇ ਇੱਕ ਵਿਅਕਤੀ ਵਿਸ਼ੇਸ਼ ਜਾਂ ਕਿਸੇ ਸੰਸਥਾ ਦੇ ਕਰਕੇ ਤੁਸੀਂ ਆਪਣੇ ਆਮ ਲੋਕਾਂ ਨੂੰ ਇੰਨਾ ਦੁੱਖ ਪਹੁੰਚਾਓ। ਅੱਜ ਇਹ ਲੋਕ ਤਰਾਹੀ ਤਰਾਹੀ ਕਰ ਰਹੇ ਨੇ ਕਿਉਂਕਿ ਸਾਡੀਆਂ ਜ਼ਮੀਨਾਂ ਨੂੰ ਖੋਰਾ ਲੱਗਾ ਹੋਇਆ ਹੈ। ਡੇਰੇ ਦੇ ਬਿਆਸ ਵੱਲੋਂ ਜਿਹੜਾ ਦਰਿਆ ਵਿੱਚ ਗੈਰ ਕਾਨੂੰਨੀ ਬੰਨ ਲਗਾਇਆ ਗਿਆ ਹੈ, ਉਸ ਦਾ ਕਰਕੇ ਸਾਡੀਆਂ ਜ਼ਮੀਨਾਂ ਪਤਾ ਨਹੀਂ ਕਿੱਲਿਆਂ ਦੇ ਹਿਸਾਬ ਨਾਲ ਰੋਜ਼ ਦਰਿਆ ਦੇ ਖੁਰਦ-ਬੁਰਦ ਹੋ ਰਹੀਆਂ ਨੇ। ਜੇਕਰ ਇਸ ਘਟਨਾਕ੍ਰਮ ਨੂੰ ਨਾ ਰੋਕਿਆ ਗਿਆ ਤਾਂ ਆਉਣ ਵਾਲਾ ਸਮਾਂ ਜਿਹੜਾ, ਜਿੱਥੇ ਸਾਡੀਆਂ ਜ਼ਮੀਨਾਂ ਜਾਣਗੀਆਂ, ਉੱਥੇ ਇਹ ਲਾਗੇ ਵਾਲੇ ਸਾਹਮਣੇ ਵਾਲੇ ਪਿੰਡ ਵੀ ਜਿਹੜੇ ਆ, ਉਹ ਵੀ ਇਸ ਦਰਿਆ ਦੇ ਖੁਰਦ-ਬੁਰਦ ਹੋ ਜਾਣਗੇ। ਸੋ ਆਓ ਸਾਰੇ ਆਪਾਂ ਲੋਕ ਲਹਿਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਜਿੰਨੇ ਵੀ ਮੁੱਖ ਮੰਤਰੀ ਆ, ਇਹ ਆਪਣੇ ਕਰਤੂਤ, ਜਿਹੜਾ ਇਹਨਾਂ ਦਾ ਸਮਾਂ ਸੀ ਰਾਜ ਦਾ, ਉਹ ਭੈੜੀਆਂ ਕਰਤੂਤਾਂ ਕਰਕੇ ਅਤੇ ਆਪ ਆਪ ਰਾਜ ਕਰਦੇ ਰਹੇ ਆ। ਪਰ ਜਿਹੜੀ ਡੇਰਾਵਾਦ ਆ, ਉਹ ਵਧਾਇਆ ਇਹਨਾਂ ਨੇ ਆ ਪੰਜਾਸੀ ਤੋਂ ਬਾਅਦ, ਸੱਤਰ ਦੇ ਲਾਗੇ ਛਾਗੇ। ਸੱਤਰ ਤੋਂ ਬਾਅਦ ਸਾਡੀ ਉਮਰ ਬਹੱਤਰ ਤਿਹੱਤਰ ਸਾਲ ਦੀ ਹੋ ਗਈ ਆ। ਪਹਿਲਾਂ ਡੇਰਿਆਂ ਦਾ ਇੰਨਾ ਜ਼ੋਰ ਨਹੀਂ ਸੀ। ਇਹਨਾਂ ਨੇ ਜਦੋਂ ਸੋਚਿਆ ਵੀ ਡੇਰਿਆਂ ਤੋਂ ਬਿਨਾਂ ਸਾਡੀ ਗਤੀ ਨਹੀਂ, ਸਾਨੂੰ ਵੋਟਾਂ ਚਾਹੀਦੀਆਂ, ਇਹਨਾਂ ਉਹਨਾਂ ਨਾਲ ਮਿਲਾਪ ਕੀਤਾ ਅਤੇ ਉਹਨਾਂ ਨੂੰ ਵੱਧ ਤੋਂ ਇੱਕ ਇਹ ਡੇਰਾ ਦੇ ਜਿੰਨੇ ਵੀ ਡੇਰੇ ਆ, ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਤੇ ਵੱਧ ਤੋਂ ਵੱਧ ਆਪਣੇ ਹੱਕ 'ਚ ਵੋਟਾਂ ਪੁਟਾਈਆਂ। ਉਦੋਂ ਬਾਅਦ ਦੀ ਗੱਲ ਲਾ ਲਓ, ਇੱਥੇ ਹੜ੍ਹ ਅੱਗੇ ਵੀ ਆਉਂਦੇ ਆ। ਅਠਾਸੀ ਤੋਂ ਬਾਅਦ ਜਿਹੜਾ ਹੜ੍ਹ ਆਇਆ ਤੇਈ 'ਚ, ਪਹਿਲਾਂ ਵੀ ਹੜ੍ਹ ਆਏ ਆ, ਪਰ ਸਾਡਾ ਇੰਨਾ ਨੁਕਸਾਨ ਕਦੀ ਨਹੀਂ ਹੋਇਆ, ਨਾ ਇਸ ਬੰਨ੍ਹ ਨੂੰ ਖੋਰਾ ਲੱਗਾ। ਤੇਈ ਦੇ ਵਿੱਚ ਇਸ ਬੰਨ੍ਹ ਨੂੰ ਇਸ ਕਰਕੇ ਲੱਗਾ ਵੀ ਇਹਨੇ ਜਿਹੜੇ ਪਹਿਲੇ ਤਿੰਨ ਬੰਨ੍ਹ ਬੰਨ੍ਹ ਲਏ ਸੀ, ਕਾਮਯਾਬ ਕਰ ਲਏ ਸੀ, ਤੇ ਚੌਥਾ ਰਹਿੰਦਾ ਹੈ। ਤੇ ਸਾਡੇ ਇੱਥੇ ਪਾਣੀ ਇਹ ਤੋਂ ਬਹੁਤ ਜ਼ਿਆਦਾ ਸੀ, ਪਰ ਕਿਸੇ ਬੰਨੇ ਕੋਈ ਇੰਨੀ ਜ਼ਿਆਦਾ ਢਾਹ ਨਹੀਂ ਲੱਗੀ। ਹੁਣ ਜਦੋਂ ਕਿ ਇਹਨੇ ਚੌਥਾ ਬੰਨ ਬੰਨ੍ਹ ਦਿੱਤਾ ਤੇ ਹੁਣ ਜਿਹੜਾ ਤੇਈ ਨਾਲੋਂ ਪਾਣੀ ਢਾਈ ਤਿੰਨ ਫੁੱਟ ਥੱਲੇ ਆ ਟੋਟਲ, ਤੇ ਬੰਨ ਨੂੰ ਜਿਹੜਾ ਖਤਰਾ ਆ ਉਹਦੇ ਨਾਲੋਂ ਦੁੱਗਣਾ ਤਿੱਗਣਾ। ਉਦੋਂ ਕਿਤੇ ਏਦਾਂ ਖਾਰ ਨਹੀਂ ਸੀ ਪਈ, ਕਿਤੇ ਏਦਾਂ ਰੌਲੀ ਨਹੀਂ ਸੀ ਪਈ। ਸਿਰਫ ਸਾਨੂੰ ਇਹ ਜਿਹੜਾ ਡੇਰਾ ਆ ਉਹ ਮਾਰੀ ਜਾਂਦਾ ਅਤੇ ਸਾਲੋ ਸਾਲ ਜਿੱਦਾਂ ਇਹ ਚੱਲਦਾ ਰਿਹਾ ਤੇ ਜਿਹੜਾ ਬੰਨ੍ਹ ਆ, ਸਰਕਾਰ ਨੂੰ ਬੰਨਣ ਦੀ ਲੋੜ ਨਹੀਂ ਪੈਣੀ, ਇਹ ਬੰਨ ਟੁੱਟ ਜਾਣਾ। ਸਾਡੀ ਇਹੋ ਬੇਨਤੀ ਆ ਵੀ ਜਿਹੜਾ ਬੰਨ੍ਹ ਆ ਟੁੱਟ- ਤੋੜਿਆ ਜਾਵੇ, ਸਰਕਾਰ ਉਹਨੂੰ ਤੁੜਾਵੇ ਅਤੇ ਜਿੱਥੇ ਦਰਿਆ ਵਗਦਾ ਉੱਥੇ ਵਗਦਾ ਰਵੇ ਤੇ ਸਾਨੂੰ ਵੀ ਰੋਟੀ ਖਾਣ ਦੇਵੇ ਤੇ ਡੇਰਾ ਵੀ ਪਰਾਂ ਜਿੱਥੇ ਅੱਗੇ ਕੰਢਿਆਂ ਤੇ ਚੱਲਦਾ ਸੀ ਚੱਲਦਾ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੇ ਪ੍ਰਧਾਨ ਜੀ ਅਮਨਦੀਪ ਸਿੰਘ, ਜ਼ਿਲ੍ਹਾ ਪ੍ਰਧਾਨ ਜੀ, ਸਾਰਾ ਇਹਨਾਂ ਬਾਰੇ ਦੱਸ ਹੀ ਚੁੱਕੇ ਆ ਵੀ ਇਹ ਪੁਤਲੇ ਕਿਸ ਕਾਰਨ ਇੱਥੇ ਲਿਆਂਦੇ ਗਏ, ਖੜੇ ਕੀਤੇ ਗਏ ਆ। ਇਹਨਾਂ ਚੀਜ਼ਾਂ ਤੇ ਆਪਾਂ ਹੋਰ ਨਾ ਜਾਂਦੇ ਹੋਏ ਮੈਂ ਇੰਨੀ ਬੇਨਤੀ ਕਰਨੀ ਚਾਹੂੰਗਾ ਕਿ ਜਿੱਥੇ ਅਸੀਂ ਆਪਣੇ ਮੰਤਰੀਆਂ ਤੱਕ, ਐਮਐਲਏਆਂ ਤੱਕ, ਡੀਸੀਆਂ ਤੱਕ, ਐਸਐਸਪੀਆਂ ਤੱਕ ਆਪਣੀ ਇਹ ਗੱਲ ਰੱਖੀ ਹੈ ਕਿ ਸਾਨੂੰ ਕੀ ਨੁਕਸਾਨ ਹੋ ਰਿਹਾ ਦਰਿਆ ਨੂੰ ਬੰਨ੍ਹ ਲਾਉਣ ਦਾ। ਉੱਥੇ ਕੱਲ ਮੈਨੂੰ ਦੇਸ਼ ਦੇ ਸਾਡੇ ਪ੍ਰਧਾਨ ਮੰਤਰੀ ਪੀਐਮ ਨਰਿੰਦਰ ਮੋਦੀ ਜੀ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਆਪਣੇ ਪਿੰਡ ਵੱਲੋਂ, ਇਲਾਕੇ ਵੱਲੋਂ ਉਹਨਾਂ ਦੇ ਧਿਆਨ 'ਚ ਵੀ ਇਹ ਗੱਲ ਲਿਆਂਦੀ ਗਈ ਹੈ ਕਿ ਸਾਨੂੰ ਡੇਰੇ ਦਾ ਕਿੱਡਾ ਵੱਡਾ ਨੁਕਸਾਨ ਹੋ ਰਿਹਾ। ਔਰ ਇਹ ਵੀ ਦੱਸਿਆ ਗਿਆ ਕਿ ਜੇਕਰ ਆਉਣ ਵਾਲੇ ਦੋ ਸਾਲਾਂ ਦੇ ਵਿੱਚ ਇਦਾਂ ਹੀ ਇਹਨਾਂ ਦਾ ਨਿਰੰਤਰ ਕੰਮ ਚੱਲਦਾ ਰਿਹਾ ਤਾਂ ਸਾਡੇ ਬਿਲਕੁਲ ਬੇ ਜ਼ਮੀਨਾਂ ਜਿਹੜੀਆਂ ਖਤਮ ਹੋ ਜਾਣਗੀਆਂ ਤੇ ਕਿਸਾਨ ਸਾਡੇ ਜ- ਬੇਜ਼ਮੀਨੇ ਹੋ ਜਾਣਗੇ। ਉਹ ਸਾਰੀਆਂ ਗੱਲਾਂ ਉਹਨਾਂ ਨੂੰ ਉੱਥੇ ਦੱਸਣ ਦਾ ਮੌਕਾ ਮਿਲਿਆ, ਦੱਸਿਆ ਗਿਆ। ਇਹੀ ਬੇਨਤੀ ਕਰਦੇ ਆ, ਆਪਣੇ ਸੋਸ਼ਲ ਮੀਡੀਆ ਰਾਹੀਂ ਵੱਧ ਤੋਂ ਵੱਧ ਸਾਡਾ ਸਾਥ ਦਿਓ ਤੇ ਇਹ ਡੇਰੇ ਦਾ ਜਿਹੜੇ ਲੱਗੇ ਹੋਏ ਬੰਨ੍ਹ ਆ, ਇਹਨਾਂ ਨੂੰ ਖੁਲ੍ਹਾਓ ਤੇ ਅੱਗੇ ਤੋਂ ਇਹਨਾਂ ਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾ ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਕਪੂਰਥਲਾ ਦੇ ਵੱਖ-ਵੱਖ ਪਿੰਡ ਜਿਵੇਂ ਕਿ ਢਿੱਲਵਾਂ, ਮੰਡ ਬਤਾਲਾ, ਮੰਡ ਚੱਕੋਕੀ ਆਦਿ, ਇਹਨਾਂ ਪਿੰਡਾਂ ਦੇ ਨਾਲ ਲੱਗਦੇ ਹੋਰ ਜਿਹੜੇ ਪਿੰਡ ਨੇ, ਇਹਨਾਂ ਪਿੰਡਾਂ ਦੇ ਜ਼ਿਮੀਂਦਾਰਾਂ ਨੂੰ, ਕਿਸਾਨ ਭਰਾਵਾਂ ਨੂੰ, ਜ਼ਮੀਨਾਂ ਦੇ ਮਾਲਕਾਂ ਨੂੰ ਮੇਰੀ ਨਿਮਰਤਾ ਸਹਿਤ ਇੱਕ ਬੇਨਤੀ ਹੈ, ਅਪੀਲ ਹੈ ਵੀ ਭਾਈ ਇਹਨਾਂ ਨੂੰ ਜ਼ਮੀਨਾਂ ਜਿਹੜੀਆਂ ਤੁਸੀਂ ਹੁਣ ਤੱਕ ਜਿਹੜੀਆਂ ਵੇਚਤੀਆਂ, ਇਸ ਗੱਲ ਤੋਂ ਡਰਦਿਆਂ ਵੇਚੀਆਂ ਨੇ ਕਿ ਇਹ ਦਰਿਆ ਜਿਸ ਤਰ੍ਹਾਂ ਅੱਗੇ ਨੂੰ ਆ ਰਿਹਾ ਤੇ ਸਾਨੂੰ ਮੁੜ ਕੇ ਕੱਲ ਨੂੰ ਇਹ ਕੀਮਤ ਜਿਹੜੀ ਅੱਜ ਮਿਲਦੀ ਹੈ ਨਹੀਂ ਮਿਲਣੀ। ਕਿਰਪਾ ਕਰੋ, ਇਹ ਆਪਣੀਆਂ ਜਿਹੜੀਆਂ ਇਹ ਸੋਨੇ ਵਰਗੀਆਂ ਜ਼ਮੀਨਾਂ ਨੇ, ਇਹਨਾਂ ਨੂੰ ਕੌਡੀਆਂ ਦੇ ਭਾਅ ਨਾ ਵੇਚੋ ਯਾਰ। ਔਰ ਅਗਲੀ ਗੱਲ ਉਹ ਧਿਆਨ ਨਾਲ ਸੁਣਿਓ ਜਰਾ, ਜਿਹੜੇ ਸੱਜਣ ਇਹ ਗੱਲ ਕਹਿੰਦੇ ਆ ਨਾ ਵੀ ਆਹ ਜ਼ਮੀਨ ਜਿਹੜੀ ਆ ਡੇਰੇ ਵਾਲਿਆਂ ਨੇ ਲੈ ਲਈ ਤੇ ਇਹ ਦਰਿਆ ਦਾ ਵਹਾਅ ਜਿੱਥੇ ਮਰਜ਼ੀ ਲੈ ਜਾਣ, ਯਾਰ ਇਹ ਕਿਵੇਂ ਹੋ ਸਕਦਾ? ਦਰਿਆ ਦਾ ਵਹਾਅ ਅੰਤਰਰਾਸ਼ਟਰੀ ਕਾਨੂੰਨ ਦੇ ਮੁਤਾਬਕ ਸਰਕਾਰ ਨਹੀਂ ਬਦਲ ਸਕਦੀ। ਔਰ ਮੈਂ ਆਪਣੀ ਭਾਰਤ ਦੀ ਬੀਐਸਐਫ ਦੇ ਖਿਲਾਫ ਦਰਖਾਸਤ ਦਿੱਤੀ ਆ, ਜਿਨ੍ਹਾਂ ਨੇ ਨਿੱਕਾ ਚੈੱਕ ਪੋਸਟ ਹੈ ਤਹਿਸੀਲ ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਉੱਥੇ ਉਹਨਾਂ ਨੇ ਚੈੱਕ ਪੋਸਟ ਜਿਹੜੀ ਆ ਉੱਥੇ ਦਰਿਆ ਦੇ ਵਹਾਅ ਵਿੱਚ ਇੱਕ ਦੀਵਾਰ ਕੱਢੀ ਆ। ਔਰ ਮੈਂ ਉਹਦੇ ਸੰਬੰਧ ਦੇ ਵਿੱਚ ਉੱਥੇ ਦਰਖਾਸਤਾਂ ਦਿੱਤੀਆਂ ਨੇ। ਸਰਕਾਰੀ ਮਤਲਬ ਕਿ ਸਾਡੀ ਏਜੰਸੀ ਹੈ, ਦੇਖੋ ਬੀਐਸਐਫ ਸਾਡੀ ਫੋਰਸ ਹੈ, ਜੇ ਉਹਦੇ ਖਿਲਾਫ ਸੋਚ ਸਕਦੇ ਤੇ ਇਹਨਾਂ ਦੇ ਕਿਉਂ ਨਹੀਂ? ਸੋ ਜਿਨ੍ਹਾਂ ਦੇ ਮਨ 'ਚ ਇਹ ਆ ਨਾ ਵੀ ਇਹਨਾਂ ਨੇ ਜ਼ਮੀਨਾਂ ਖਰੀਦ ਲਈਆਂ ਤੇ ਦਰਿਆ ਜਿੱਥੇ ਮਰਜ਼ੀ ਕਰ ਦੇਣ, ਇਹ ਨਹੀਂ ਕਰ ਸਕਦੇ ਯਾਰ, ਕੁਝ ਸਮਝੋ।
ਥੋੜਾ ਜਿਹਾ ਆਪਾਂ ਆਪਣੀ ਅਕਲ ਤੋਂ ਕੰਮ ਲਈਏ। ਦਰਿਆ ਦਾ ਕੁਦਰਤੀ ਵਹਾਅ ਕੋਈ ਸਰਕਾਰ ਨਹੀਂ ਬਦਲ ਸਕਦੀ। ਇੱਥੋਂ ਤੱਕ ਆ ਕਿ ਜਿਸ ਤਰ੍ਹਾਂ ਰਾਵੀ ਦਰਿਆ ਭਾਰਤ ਵਿੱਚੋਂ ਆਉਂਦਾ, ਅੱਗੇ ਪਾਕਿਸਤਾਨ 'ਚ ਚਲੇ ਜਾਂਦਾ, ਉਹੀ ਨਿੱਕੇ ਨਿੱਕਾ ਚੌਂਕੀ ਦੀ ਮੈਂ ਗੱਲ ਕਰ ਰਿਹਾ, ਉੱਥੋਂ ਥੋੜਾ ਹੀ ਅੱਗੇ ਜਾ ਕੇ ਫਿਰ ਭਾਰਤ ਵਿੱਚ ਆ ਜਾਂਦਾ, ਉਹ ਫਿਰ ਪਾਕਿਸਤਾਨ ਜਾਂਦਾ, ਫਿਰ ਭਾਰਤ 'ਚ ਆ ਜਾਂਦਾ। ਤਿੰਨ ਚਾਰ ਵਾਰ ਉਹ ਭਾਰਤ 'ਚ ਆਇਆ, ਪਾਕਿਸਤਾਨ 'ਚ ਗਿਆ। ਤੇ ਕੀ ਜਦੋਂ ਇੱਕ ਵਾਰ ਉਹ ਪਾਕਿਸਤਾਨ 'ਚ ਚਲੇ ਗਿਆ, ਭਾਰਤ ਵਾਲੇ ਇਹ ਸੋਚਣ ਵੀ ਅਸੀਂ ਇਸ ਦਰਿਆ ਨੂੰ ਮੁੜ ਕੇ ਭਾਰਤ ਵਿੱਚ ਨਹੀਂ ਆਉਣ ਦੇਣਾ, ਉਹ ਨਹੀਂ ਰੋਕ ਸਕਦੇ। ਭਾਰਤ ਦੇਸ਼ ਨਹੀਂ ਰੋਕ ਸਕਦਾ। ਪਾਕਿਸਤਾਨ ਜੇ ਸੋਚੇ ਵੀ ਇਹ ਦਰਿਆ ਹੁਣ ਸਾਡੇ ਵਿੱਚੋਂ ਆ ਕੇ ਭਾਰਤ ਵਿੱਚ ਚਲੇ ਗਿਆ ਤੇ ਅਸੀਂ ਰੋਕ ਲਈਏ, ਪਾਕਿਸਤਾਨ ਨਹੀਂ ਰੋਕ ਸਕਦਾ। ਸੋ ਮੇਰਾ ਕਹਿਣ ਤੋਂ ਭਾਵ ਆ ਵੀ ਜਿਹੜੇ ਇਹ ਸੋਚਦੇ ਨੇ ਵੀ ਡੇਰੇ ਨੇ ਜ਼ਮੀਨਾਂ ਖਰੀਦ ਲਈਆਂ ਤੇ ਇਹ ਹੁਣ ਦਰਿਆ ਜਿੱਥੇ ਮਰਜ਼ੀ ਕਰ ਲੈਣ, ਇਹਨਾਂ ਦੇ ਪਿਓ ਦਾ ਰਾਜ ਨਹੀਂਗਾ ਕਿ ਜਿੱਥੇ ਮਰਜ਼ੀ ਕਰ ਲੈਣਗੇ। ਦਰਿਆ ਜਿੱਥੇ ਕੁਦਰਤੀ ਵਹਾਅ ਉੱਥੇ ਹੀ ਚੱਲੇਗਾ ਔਰ ਚਲਵਾਵਾਂਗੇ। ਗੁਰੂ ਕਿਰਪਾ ਕਰੇ, ਤੁਸੀਂ ਸਾਰੇ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।